ਆਪਣੀ ਗੱਲ ਦੇ ਵਿੱਚ ਇਹ ਤੈਅ ਹੋਇਆ ਹੈ ਕਿ ਅਸੀਂ ਮਟਕਾ ਚੌਕ ਤੱਕ ਜਾਵਾਂਗੇ, ਉੱਥੇ ਜਾ ਕੇ ਬੈਠਾਂਗੇ। ਸਰਕਾਰ ਦਾ ਕੋਈ ਮੰਤਰੀ, ਵਿਰੋਧੀ ਧਿਰ ਦਾ ਕੋਈ ਨੇਤਾ ਇਹੀ ਮੰਗ ਪੱਤਰ ਲੈਣ ਆਉਣ। ਜੇ ਹੁਣ ਸਰਕਾਰ ਪ੍ਰਸ਼ਾਸਨ ਦੇ ਕੋਲੇ ਇਹ ਗੱਲ ਆ ਰਹੀ ਹੈ ਕਿ ਦਫ਼ਤਰ ਦਾ ਕੋਈ ਅਧਿਕਾਰੀ ਮੰਗ ਪੱਤਰ ਲੈਣ ਆਊਗਾ, ਇਹ ਜਿਹੜੀ ਕਿਸ ਕਿਸਮ ਦੀ ਗੱਲ ਨਿਕਲੀ ਆਈ, ਇਹ ਗੱਲ ਕਿੱਧਰੋਂ ਨਿਕਲੀ ਹੈ? ਸਾਡੇ ਇਸ ਪੰਡਾਲ ਦੇ ਵਿੱਚ ਜਾ ਕੇ ਕੱਲੇ ਕੱਲੇ ਬੰਦੇ ਦੀ ਗਿਣਤੀ ਕਰ ਲਓ। 1000 ਬੰਦਾ ਅਸੀਂ ਕਿਹਾ ਸੀ, ਜੇ ਇੱਕ ਵੀ ਬੰਦਾ ਤੁਹਾਡਾ ਵੱਧ ਜਾਂਦਾ 1000 ਨਾਲੋਂ, ਅਸੀਂ ਜਿਹੜੀਆਂ ਤੁਹਾਡੀਆਂ ਗੱਲਾਂ ਕਹੀਆਂ ਨੇ ਸਾਰੀਆਂ ਮੰਨ ਲਾ, ਨਾ ਫੜਿਓ ਮੰਗ ਪੱਤਰ। ਅਸੀਂ ਆਪਦੇ ਵਾਅਦੇ ਮੁਤਾਬਕ ਪੂਰੇ ਉਤਰੇ ਆ। ਹੁਣ ਪ੍ਰਸ਼ਾਸਨ ਆਪਦੇ ਵਾਅਦੇ ਤੋਂ ਟਾਲ ਮਟੋਲ ਨਾ ਕਰੇ, ਇਹ ਠੀਕ ਨਹੀਂ ਹੋਣਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਸਰਕਾਰ ਕਹਿੰਦੀ ਹੈ ਵੀ ਸਾਡੇ ਕੋਲੇ ਤਾਂ ਵਜ਼ੀਰ ਹੈ ਨਹੀਂ, ਮੰਤਰੀ ਹੈ ਨਹੀਂ, ਫਿਰ ਅਸੀਂ ਦੇਖ ਲਾਂਗੇ, ਸਰਕਾਰ ਦੇਖ ਲੂ ਭਾਈ। ਇਸ ਕਰਕੇ ਐ ਨਹੀਂ ਕਰਨਾ ਚਾਹੀਦਾ। ਜਿਹੜੀ ਗੱਲ ਆਪਣੀ ਤੈਅ ਹੋ ਗਈ ਉਹ ਤੋਂ ਕਿਨਾਰਾ ਨਹੀਂ ਕਰਨਾ ਚਾਹੀਦਾ। ਅਗਲੀ ਗੱਲ ਇਹ ਹੈ, ਆਏ ਹੋ ਸਾਥੀਓ, ਤੁਸੀਂ 7-8 ਕਿਲੋਮੀਟਰ ਤੋਂ ਤੁਰ ਕੇ ਆਏ ਹੋ। ਪੁਲਿਸ ਦੇ ਜਿਹੜੇ ਮੁੰਡੇ ਸੀ, ਪੁਲਿਸ ਵਾਲੇ ਜਾਂ ਅਫਸਰ ਸਾਹਿਬਾਨ ਸੀ ਜੋ ਤੁਰ ਕੇ ਆ ਰਹੇ ਸੀ, ਉਹਨਾਂ ਦੀ ਹਾਲਤ ਵੀ ਦੇਖੀ ਹੈ ਤੇ ਤੁਹਾਡੀ ਹਾਲਤ ਵੀ ਦੇਖੀ। ਬਹੁਤ ਥਕਾਵਟ ਵਾਲੀ ਬਣੀ ਹੈ, ਬਹੁਤ ਲੰਮਾ ਰੂਟ ਸੀਗਾ। ਆਪਾਂ ਸਹਿਜੇ ਆਏ ਆ, ਤਕਰੀਬਨ 1 ਘੰਟਾ 20 ਮਿੰਟਾਂ ਦੇ ਵਿੱਚ ਆਪਾਂ ਇੱਥੇ ਪਹੁੰਚੇ ਹਾਂ। ਪਰ ਫਿਰ ਵੀ ਤੁਸੀਂ ਬਹੁਤ ਚੰਗਾ ਜਾਬਤਾ ਰੱਖ ਕੇ ਪੂਰੇ ਤਰੀਕੇ ਨਾਲ ਇੱਕ ਦੂਜੇ ਤੋਂ ਮੂਹਰੇ ਨਾ ਭੱਜਣ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ। ਇਸ ਗੱਲ ਦੀ ਤੁਹਾਨੂੰ ਵਧਾਈ। ਅੱਜ ਜਿਹੜਾ ਆਪਾਂ ਇੱਥੇ ਮੰਗ ਪੱਤਰ ਦੇ ਕੇ ਚੱਲੇ ਆ, ਇਹਦੇ ਵਿੱਚੋਂ ਬਹੁਤ ਕੁਝ ਨਿਕਲ ਆਊਗਾ, ਬਹੁਤ ਕੁਝ ਹਾਸਲ ਹੋ ਜਾਊਗਾ। ਇੰਨੀ ਛੇਤੀ ਇਹ ਆਸ ਨਾ ਕਰਿਓ, ਕਿਉਂਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਦੇ ਨਾਲ ਜਿੰਨੀ ਵਾਰੀ ਅਸੀਂ ਗੱਲਬਾਤ 'ਚ ਬੈਠੇ ਹਾਂ, ਮੇਜ਼ ਦੀ ਟੇਬਲ ਤੇ ਮਾਂ ਦੇ ਪੁੱਤਾਂ ਨੇ ਕਦੇ ਕੋਈ ਗੱਲ ਕਹੀ ਨਹੀਂ ਵੀ ਆ ਨਹੀਂ ਹੁੰਦੀ। ਹੁਣ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ ਨੇ, ਹਾਂ ਜੀ ਆ ਵੀ ਮੰਨ ਲਈ, ਆ ਵੀ ਤੁਹਾਡੀ ਹੋ ਗਈ, ਆ ਵੀ ਹੋ ਗਈ।
ਨਹੀਂ, ਕੁਛ ਟੱਚ ਨਹੀਂ ਹੈਗਾ।
ਲਾਸਟ ਦੇ ਵਿੱਚ ਕਹਿਣਗੇ ਵੀ ਮੰਗਾਂ ਤੁਹਾਡੀਆਂ ਜੀ ਮੰਨ ਲਈਆਂ, ਹੁਣ ਪ੍ਰੋਗਰਾਮ ਮੁਲਤਵੀ ਕਰ ਦਿਓ।
ਉਹ ਮੈਂ ਵੀ ਤੇ ਉਹੀ ਕਰਨਾ, ਮੈਂ ਤਾਂ ਹੱਥ ਛੱਡ ਕੇ ਖਲੋਤਾ ਤੁਹਾਨੂੰ ਵੀ ਸੌਖੇ ਆ।
ਜਾਣੀ ਜ਼ਬਾਨੀ ਕਹਿ ਦੇਣਾ, ਹੱਥ ਤੇ ਕੁਝ ਨਹੀਂ ਕਰਨਾ।
ਇਹ ਅਮਲਦਾਰੀ ਲਗਾਤਾਰ ਮਾਨ ਸਰਕਾਰ ਦੀ ਤੁਰੀ ਆ ਰਹੀ ਹੈ। ਹੁਣ ਜੇ ਕਹਿਣਾ ਹੋਵੇ ਬਸੰਤੀ ਪੱਗਾਂ ਸਾਡੇ ਸਿਰ ਤੇ ਨੇ ਤੇ ਬਸੰਤੀ ਪੱਗ ਭਗਤ ਸਿੰਘ ਦੀ ਪੱਗ ਹੈ ਜਿਹੜੀ, ਉਹਦਾ ਬਸੰਤੀ ਰੰਗ ਹੈ, ਉਹ ਮਾਨ ਸਾਹਿਬ ਦੀ ਬੰਨੀ ਹੋਈ ਹੈ। ਹੁਣ ਮਾਨ ਸਾਹਿਬ ਵੀ ਭਗਤ ਸਿੰਘ ਦੇ ਕਾਇਦੇ ਕਾਨੂੰਨਾਂ ਤੇ ਉਹਦੀ ਲਾਈਨ ਨੂੰ ਅਡਾਪਟ ਕਰਨ ਦੀ ਗੱਲ ਕਰਦਾ ਤੇ ਅਸੀਂ ਵੀ ਕਰਦੇ ਹਾਂ। ਫਿਰ ਤਾਂ ਸਾਡੀ ਤੇ ਸਮਝ ਮਾਨ ਸਾਹਿਬ ਦੀ ਸਮਝ ਕਿਤੇ ਟਕਰਾਉਣੀ ਨਹੀਂ ਚਾਹੀਦੀ। ਫਿਰ ਟਕਰਾ ਕਿੱਥੇ ਆ ਰਿਹਾ? ਪੱਗ ਦੇਖ ਕੇ ਮੀਡੀਆ ਵਾਲੇ ਸਾਥੀ ਸਾਨੂੰ ਸਵਾਲ ਕਰ ਦਿੰਦੇ ਨੇ ਕਿ ਜੇ ਸੰਗਰੂਰ ਦੇ ਵਿੱਚ ਆਪ ਦਾ ਨੁਮਾਇੰਦਾ ਜਿੱਤਿਆ, ਇਹਦਾ ਮਤਲਬ ਉਗਰਾਹਾਂ ਵਾਲੀ ਜਥੇਬੰਦੀ ਦੀਆਂ ਵੋਟਾਂ ਨਾਲ ਜਿੱਤ ਗਿਆ। ਹੁਣ ਆਹ ਤਾਂ ਉਹਨਾਂ ਨੂੰ ਗੱਲ ਦੀਂਹਦੀ ਹੈ ਵੀ ਜਿਹੜੀਆਂ ਪਿੱਛੇ ਵੋਟਾਂ ਪਈਆਂ ਨੇ ਉਹਨਾਂ 'ਚ ਤਾਂ ਮਾਨ ਦਾ ਨੁਮਾਇੰਦਾ ਜਿੱਤ ਗਿਆ, ਆਪ ਦਾ ਨੁਮਾਇੰਦਾ ਜਿੱਤ ਗਿਆ, ਕਿਉਂਕਿ ਉਗਰਾਹਾਂ ਵਾਲਿਆਂ ਨੇ ਵੋਟਾਂ ਉਹਨੂੰ ਪਾਤੀਆਂ। ਉਦੋਂ ਪਹਿਲਾਂ ਐਮਪੀ ਦੀ ਇਲੈਕਸ਼ਨ ਹੋਈ ਹੈ, ਉਹ 'ਚ ਸਿਮਰਜੀਤ ਮਾਨ ਜਿੱਤਿਆ, ਜਿਹਦੇ ਅਸੀਂ ਕੱਟੜ ਵਿਰੋਧੀ ਹਾਂ। ਉਹ ਕਿਹਨੇ ਜਿੱਤਿਆ ਬਈ? ਵੋਟਾਂ 'ਚ ਜਿੱਤ ਗਿਆ ਕੌਣ, ਹਾਰ ਗਿਆ ਕੌਣ, ਇਸ ਗੱਲ ਨਾਲ ਸਾਡਾ ਕੋਈ ਲਾਗਾ ਤੇਗਾ ਨਹੀਂ। ਸੱਤਾ ਤੇ ਬਹਿ ਕੇ ਭਗਤ ਸਿੰਘ ਦੇ ਨਾਅਰੇ ਮਾਰਨ ਨਾਲ ਕੋਈ ਭਗਤ ਸਿੰਘ ਦੀ ਵਿਚਾਰਧਾਰਾ ਨਾਲ ਮੇਲ ਖਾਣ ਵਾਲਾ ਨਹੀਂ ਬਣਦਾ। ਜਿੱਥੇ ਜਿਹੜੀਆਂ ਨੀਤੀਆਂ ਮਾਨ ਸਰਕਾਰ ਪੰਜਾਬ ਤੇ ਲਾਗੂ ਕਰ ਰਹੀ ਹੈ, ਕਾਂਗਰਸ ਵੀ ਉਹੀ ਕਰਦੀ ਸੀ, ਅਕਾਲੀ ਵੀ ਉਹੀ ਕਰਦੇ ਸੀ। ਦੱਸ ਦਿਓ ਵੀ ਕੀ ਫਰਕ ਹੈ ਬਈ? ਪਿੱਛੇ ਜੇ ਇੱਕ ਫੈਸਲਾ ਆਇਆ ਕਿ ਪੰਜਾਬ ਦੀਆਂ 26 ਮੰਡੀਆਂ ਰੱਦ ਕਰ ਦਿੱਤੀਆਂ, ਸ਼ੀਲੋ ਗੋਦਾਮਾਂ ਨੂੰ ਮੰਡੀਆਂ 'ਚ ਤਬਦੀਲ ਕਰਤਾ। ਇਹ ਬੀਜੇਪੀ ਵੀ ਇਹੀ ਕਹਿੰਦੀ ਸੀ, ਇਹ ਕਾਂਗਰਸ ਵਾਲੇ ਵੀ ਇਹੀ ਕਰਦੇ ਸੀ, ਅਕਾਲੀ ਵੀ ਇਹੀ ਕਰਦੇ ਸੀ। ਉਹੀ ਨੀਤੀਆਂ ਫਿਰ ਮਾਨ ਸਾਹਿਬ ਨੇ ਲਾਗੂ ਕਰਤੀਆਂ। ਵਿਰੋਧ ਹੋਇਆ, ਵਾਪਸ ਹੋ ਗਈਆਂ। ਆ ਪਿੱਛੇ ਜੇ ਕੁਝ ਦਿਨ ਹੋਏ ਨੇ, 8 ਸਰਕਾਰੀ ਕਾਲਜ ਖੁਦ ਮੁਖਤਿਆਰੀ ਦੇਤੀ ਕਹਿੰਦੇ ਇਹਨਾਂ ਨੂੰ।
ਇਹਦਾ ਮਤਲਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਉਹਨਾਂ ਨੂੰ ਨਿੱਜੀ ਹੱਥਾਂ 'ਚ ਦੇਣ ਦਾ, ਜੋ ਮਰਜ਼ੀ ਕਰੋ, ਜਿੱਥੋਂ ਮਰਜ਼ੀ ਫੰਡ ਲਿਓ, ਜਿੰਨੀਆਂ ਮਰਜ਼ੀ ਤਨਖਾਹਾਂ ਦਿਓ, ਟੀਚਰਾਂ ਨੂੰ ਕੱਢ ਦਿਓ, ਵਿਦਿਆਰਥੀਆਂ ਨੂੰ ਰੱਖੋ ਨਾ ਰੱਖੋ, ਕਿੰਨੀਆਂ ਮਰਜ਼ੀ ਫੀਸਾਂ ਕਰ ਲਓ। ਖੁਦ ਮੁਖਤਿਆਰੀ ਦਾ ਮਤਲਬ ਇਹ ਹੈ। ਵਿਰੋਧ ਹੋਇਆ, ਵਾਪਸ ਹੋ ਗਿਆ। ਜਾਨੀ ਇਹ ਕਦਮ ਕਿਹੜੀ ਸਰਕਾਰ ਹੈ ਜਿਹੜੀ ਨੇ ਨਹੀਂ ਕੀਤੇ? ਗਡਕਰੀ ਦਾ ਬਿਆਨ ਆਇਆ ਕਿ ਜਾਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕਢਾਓ, ਨਹੀਂ ਮੈਂ ਪੰਜਾਬ ਦੇ ਸਾਰੇ ਪ੍ਰੋਜੈਕਟ ਰੱਦ ਕਰ ਦੂੰਗਾ।
ਮੰਗ ਪੱਤਰ ਦੇਣ ਜਾਣਾ ਸੀ ਤੇ 10
ਅਗਲੇ ਦਿਨ ਸੁਖਬੀਰ ਬਾਦਲ ਦਾ ਬਿਆਨ ਆ ਗਿਆ
ਉਹਨੂੰ ਲੈ ਕੇ ਉਹ ਪ੍ਰੋਗਰਾਮ
ਕਿ ਭਗਵੰਤ ਮਾਨ ਸਾਰੇ ਫਰੰਟਾਂ ਤੇ ਫੇਲ ਹੈ,
ਪੁਲਿਸ ਨੇ ਰੋਕ ਲਿਆ ਅਗਲੇ ਨੂੰ 10।
ਇਹ ਭਾਰਤਮਾਲਾ ਦੇ ਪ੍ਰੋਜੈਕਟ ਨੂੰ ਜੇ ਰੱਦ ਹੋ ਜਾਂਦੇ ਨੇ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜੂ। ਜਾਨੀ ਜਿਹੜੀ ਬੋਲੀ
ਕਰਨਾ ਰੋਕ ਕੇ ਕਰ ਲਾ।
ਗਡਕਰੀ ਬੋਲ ਰਿਹਾ, ਉਹੀ ਬੋਲੀ ਸੁਖਬੀਰ ਦੀ ਹੈ ਤੇ ਉਹੀ ਪੈਂਤੜਾ ਭਗਵੰਤ ਮਾਨ ਦਾ।
ਐਂਬੀਐਂਸ ਚੱਲ ਰਹੀ ਹੈ।
ਕੀ ਗੱਲ ਹੋ ਗਈ ਫਿਰ? ਤੇ ਕੀ ਗੱਲ ਹੋ ਗਈ ਫਿਰ? ਇੱਕ ਵਾਰ ਹੋ ਗਿਆ, ਹੁਣ ਹੋ
ਪਿਛਲੇ ਦਿਨੀ ਮਲੇਰਕੋਟਲੇ ਦੇ ਕੋਲ ਦੀ ਲੰਘਦੇ ਜਿਹੜੀ ਭਾਰਤਮਾਲਾ ਪ੍ਰੋਜੈਕਟ, ਜਿਹਨੂੰ ਖਟੜਾ ਐਕਸਪ੍ਰੈਸ ਕਹਿੰਦੇ ਆ, ਅੰਮ੍ਰਿਤਸਰ ਕਟੜਾ, ਉਹ ਤੇ ਰਾਤ ਨੂੰ ਗੱਲ ਹੁੰਦੀ ਹੈ ਦਿਨੇ ਬੀਕੇਯੂ ਨਾਲ ਕਿ ਬਹਿ ਕੇ ਮਸਲਾ ਹੱਲ ਕਰਾਂਗੇ ਜਿਹੜਾ ਮਲੇਰਕੋਟਲੇ ਵਾਲਾ, ਤੇ ਕੁਛ ਹੀ ਚਿਰ ਬਾਅਦ ਪੁਲਿਸ ਚਾੜ ਦਿੱਤੀ ਜਾਂਦੀ ਹੈ ਤੇ ਮਸ਼ੀਨਾਂ ਲਿਆ ਕੇ ਜ਼ਮੀਨ ਤੇ ਕਬਜ਼ਾ ਕਰ ਲਿਆ, ਝੋਨਾ ਵਾ ਜਥੇਬੰਦੀ ਵਾਲਿਆਂ ਨੂੰ ਫੜ ਕੇ ਥਾਣੇ ਡੱਕਦਾ ਤੇ ਗਡਕਰੀ ਦੀ ਗੱਲ ਦਾ ਜਵਾਬ ਦੇਤਾ ਕਿ ਭਾਰਤਮਾਲਾ ਪ੍ਰੋਜੈਕਟ ਦੀਆਂ ਸਾਰੀਆਂ ਜ਼ਮੀਨਾਂ ਅਕਵਾਇਰ ਕਰਕੇ ਕਬਜ਼ਾ ਸਰਕਾਰ ਨੇ ਲੈ ਲਿਆ। ਅਗਲੇ ਦਿਨ ਸੂਬੇ ਦੀ ਮੀਟਿੰਗ ਸੀ, ਇੱਕ ਦਿਨ ਛੱਡ ਕੇ ਅਸੀਂ ਜਾ ਕੇ ਕਬਜ਼ਾ ਲੈ ਲਿਆ। ਪਰ ਅਗਲੇ ਦਿਨ ਹੀ ਪ੍ਰਧਾਨ ਮੰਤਰੀ ਨੇ ਮੁੱਖ ਸਕੱਤਰਾਂ ਦੀ ਮੀਟਿੰਗ ਰੱਖੀ ਹੋਈ ਸੀ, ਉਹਦੇ 'ਚ ਇਹਨੂੰ ਜਵਾਬ ਤਲਬਣਾ ਸੀ ਕਿ ਭਾਰਤਮਾਲਾ ਪ੍ਰੋਜੈਕਟ ਦੀਆਂ ਜ਼ਮੀਨਾਂ ਦਾ ਕਬਜ਼ਾ ਕਿਉਂ ਨਹੀਂ ਲਿਆ। ਉਹ ਸਟੇਟਮੈਂਟ ਨੇ ਇਹਨੂੰ ਬਰੀ ਕਰਤਾ। ਸਨਅਤੀ ਮੰਤਰੀ ਹੈ ਜਿਹੜਾ ਪੀਐਸ ਗੋਇਲ, ਉਹਨੇ ਮੀਟਿੰਗ ਕਰਾ ਕੇ ਫਿਰ ਇਹਨੂੰ ਇੱਕ ਤੋਹਫਾ ਦਿੱਤਾ ਕਿ ਪੰਜਾਬ ਨੂੰ ਇੱਕ ਸਮਾਰਟ ਸ਼ਹਿਰ ਦੇਤਾ ਰਾਜਪੁਰਾ। ਜਾਨੀ ਉਹਦੇ ਗੁਣਗਾਨ ਭਗਵੰਤ ਮਾਨ ਦੀ ਸਰਕਾਰ ਆ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ, ਜਿਹੜੀ ਸੜਕ ਦੇ ਉੱਤੇ ਆਪਾਂ ਤੀਜੇ ਦਿਨ ਕਬਜ਼ਾ ਮੁੜ ਕੇ ਕੀਤਾ ਉਸ ਜ਼ਮੀਨ ਤੇ, 4 ਜ਼ਿਲ੍ਹੇ ਲਾਏ ਕਿ ਮਲੇਰਕੋਟਲੇ ਦੀ ਭਾਰਤਮਾਲਾ ਪ੍ਰੋਜੈਕਟ ਵਾਲੀ ਜ਼ਮੀਨ ਜਿਹੜੀ ਸਰਕਾਰ ਨੇ ਪੁਲਿਸ ਦੇ ਜ਼ੋਰ ਨਾਲ ਨੱਪੀ ਹੈ, ਉਹ ਤੇ ਮੁੜ ਕੇ ਕਬਜ਼ਾ ਕੀਤਾ ਜਾਵੇ।
ਉਹ ਤੇ ਜਿਸ ਤਰੀਕੇ ਨਾਲ ਤੁਸੀਂ ਅੱਗੇ ਵਧੇ ਹੋ, ਜਿਹੜਾ ਜਾਬਤਾ ਰੱਖਿਆ ਤੁਸੀਂ, ਉਹ ਇੰਨਾ ਸ਼ਲਾਘਾਯੋਗ ਹੈ ਜਿਹਦੀ ਜਿੰਨੀ ਤਾਰੀਫ ਕੀਤੀ ਜਾਵੇ ਓਨੀ ਸੌਖੀ ਆ। ਇੱਕ ਬੰਦੇ ਨੇ ਕਿਸੇ ਕਾਰਨ ਕਰਕੇ ਇੱਕ ਪੁਲਿਸ ਵਾਲੇ ਦੇ ਥੱਪੜ ਮਾਰਿਆ, ਆਪਣੇ ਬੰਦੇ ਨੇ ਉਹਨੂੰ ਰੋਕਿਆ ਕਿ ਨਹੀਂ ਬਈ ਐ ਨਹੀਂ ਕਰਨਾ। ਇੱਧਰ ਪੁਲਿਸ ਵਾਲਿਆਂ ਨੇ ਵੀ ਜਦੋਂ ਇੱਕ ਪੁਲਿਸ ਵਾਲਾ ਗੱਡੀ ਦੇ ਵਿੱਚ ਖੋਦ ਮਾਰ ਰਿਹਾ ਹੈ ਆਪਣੇ ਆਗੂ ਦੇ, ਤਾਂ ਉਹਨੂੰ ਪੁਲਿਸ ਵਾਲਿਆਂ ਨੇ ਰੋਕਿਆ, ਜਾਣੀ ਬਿਨਾਂ ਕਿਸੇ ਟਕਰਾਅ ਦੇ ਆਪਾਂ ਉਹ ਜ਼ਮੀਨ ਤੇ ਕਬਜ਼ਾ ਕਰ ਲਿਆ। ਮੇਰਾ ਕਹਿਣ ਦਾ ਮਤਲਬ ਇਹ ਕਿ ਭਗਵੰਤ ਮਾਨ ਦੀ ਸਰਕਾਰ ਉਹਨਾਂ ਨੀਤੀਆਂ, ਜਿਹੜੀਆਂ ਨੀਤੀਆਂ ਕਾਂਗਰਸ ਕਰਦੀ ਰਹੀ ਹੈ, ਜਿਹੜੀਆਂ ਨੀਤੀਆਂ ਤੇ ਬੀਜੇਪੀ ਖੜ ਕੇ ਰਾਜ ਕਰਦੀ ਹੈ, ਜਿਹੜੀਆਂ ਨੀਤੀਆਂ ਤੇ ਅਕਾਲੀ ਕਹਿੰਦੇ ਕੈਲੀਫੋਰਨੀਆ ਬਣਾਉਣਾ, ਉਹੀ ਨੀਤੀਆਂ ਤੇ ਇਹ ਸਰਕਾਰ ਵੀ ਚੱਲ ਰਹੀ ਹੈ। ਇੱਕ ਜਰਮਨੀ ਦੀ ਕੰਪਨੀ ਨੂੰ ਬੁਲਾਇਆ ਵੀ ਆ ਜਾਓ ਜੀ ਪੂੰਜੀ ਨਿਵੇਸ਼ ਕਰੋ। ਟਾਟਾ ਸਟੀਲ ਕੰਪਨੀ ਨੂੰ ਬੁਲਾਇਆ, ਆ ਜਾਓ ਜੀ ਪੂੰਜੀ ਨਿਵੇਸ਼ ਕਰੋ। ਇੱਕ ਪੂਨੇ ਦੀ ਕੰਪਨੀ ਨੂੰ ਸੱਦਾ ਦਿੱਤਾ, ਜਾਣੀ ਜੇ ਪੂੰਜੀ ਕੋਈ ਲਾਉਣ ਆਉਂਦਾ ਇੱਥੇ, ਕਿਹਾ ਜਾਂਦਾ ਕਿ ਇਹ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ, ਇਹਦੇ ਨਾਲ ਪੰਜਾਬ ਦੇ ਵਾਰੇ ਨਿਆਰੇ ਹੋ ਜਾਣਗੇ।